ਮੈਂ ਉੱਥੇ ਗੁਰੂਕਰਮ ਮੱਥਾ ਟਿਕਣ ਜਾਣਾ ਸਰ ਰੋਕ ਨਹੀਂ ਸਕਦੇ ਤੁਸੀਂ ਕਿਸ ਵਾਸਤੇ ਰੋਕ ਸਰ ਗੁਰੂ ਘਰ ਨਹੀਂ ਗੁਰੂ ਘਰ ਜਾਣ ਤੋਂ ਤੁਸੀਂ ਰੋਕ ਸਕਦੇ ਜੀ ਸਾਡੇ ਜਿਹੜੇ ਆਰਡਰ ਹੈਗਾ ਸਾਈਓ ਹੀ ਮੈਨੂੰ ਕਰ ਰਹੇ ਨੇ ਮੈਂ ਆਰਡਰ ਖਾਣੂ ਕਿਨੇ ਦਿੱਤੇ ਹੈ ਭਗਵਾਨ ਤੁਮਾਨੇ ਨਹੀਂ ਸਰ ਸਾਡੇ ਸੀਨੀਅਰ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਹੈ ਨਹੀਂ ਸਾਡੇ ਸੀਨੀਅਰ ਦੇ ਨੇ ਸਰ ਫ੍ਰੌਮ ਡਿਪਾਰਟਮੈਂਟ ਨਹੀਂ ਡਿਪਾਰਟਮੈਂਟ ਤੋਂ ਗੂੰ ਉਹਨਾਂ ਨੂੰ ਕਿਨੇ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਣਦੇ ਹੋਗੇ ਨਹੀਂ ਨਹੀਂ ਪਰ ਸਰ ਕਿਸੇ ਨੂੰ ਗੁਰੂ ਘਰ ਜਾਣ ਤੋਂ ਰੋਕ ਸਕਦੇ ਭਲੀਭਾਦੀ ਜਾਣਦੇ ਹੋ ਇਹ ਤਾਂ ਆਪਾਂ ਨੂੰ ਸਰ ਨੇ ਗੁਰੂ ਘਰ ਜਾਣ ਤੋਂ ਨਹੀਂ ਨਾ ਰੋਖ ਹੋ ਗਈ ਜੀ ਇਹ ਤਾਂ ਤੁਹਾਨੂੰ ਪਤਾ ਨਹੀਂ ਮੈਂ ਤਾਂ ਕੋਈ ਆਇਆ じゃ ਕੁਝ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਨੈਕਅਪ ਤੱਕਾ ਹੋ ਰਿਹਾ ਹੈ ਅਜੇ ਤੱਕ ਮੈਂ ਤਾਂ ਗੁਰੂ ਘਰ ਮੱਥਾ ਸੀ ਆਮਦ ਸਾਹਿਬ ਮੱਥਾ ਟੇਕਣ ਜਾਣਾ ਹੈ ਲੈ ਕੇ ਚੱਲੋ ਸਾਨੂੰ ਲੈ ਕੇ ਚੱਲੋ ਲੈ ਜੀ ਲੋਕ ਮਿੰਟ ਤੱਕ ਲੈ ਜਨਾ ਸਰ ਯਾਰ ਗੁਰੂ ਘਰ ਜਾਣ ਤੋਂ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਆ ਸਰ ਥੋੜੀ ਦੇਰ ਤੁਰ ਕੇ ਜਾਵਟਦੇ ਹਾਂ ਹਾਂ ਜੀ ਸਰ ਤੁਰ ਕੇ ਜਾਵੜੀਏ ਹੱਲੇ ਸਰ ਇਹ ਬੰਦ ਕੀਤੀ ਹੋਈ ਆ ਸਰ ਨਹੀਂ ਗੁਰਦੁਆਰਾ ਸਾਹਿਬ ਤਾਂ ਭੈਣ ਰੋਡ ਤੇ ਚੱਲਦੀ ਆ ਕੋਈ ਸਕਿਉਰਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆ ਆ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਟੀ ਚ ਜਾਣੇ ਆ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਚਲੋ ਆਪਾਂ ਤੁਰ ਕੇ ਜਾਂਦੇ ਹਾਂ ਨਹੀਂ ਜਾਂਦੇ ਸਾਡੇ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਆ ਜਾ ਤਰੋ ਤਰੋ ਜਲਦੀ ਜਿਹੜੇ ਪਾਸੇ

अच्छा मेरी विनती है गुरु घर ਜਾਣ ਤੋਂ ਰੋਕੋਗੇ ਗੁਰਦੁਆਰਾ ਸਾਹਿਬ ਤੁਸੀਂ ਬਾਅਦ ਜਾਦੇ ਦੋ ਕਿ ਇਹ ਪੂਰੀ ਟਾਈਮ ਹੈ ਤੁਸੀਂ ਦੱਸੋ ਗੁਰੂ ਘਰ ਕਦੋਂ ਜਾਣਾ ਸੀ ਕਿੱਥੇ ਜਾ ਤੁਨ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ ਤੁਸੀਂ ਕਿਉਂ ਰੋਕ ਰਿਹਾ ਤੁਸੀਂ ਇਹ ਨਹੀਂ ਗੱਲ ਨਹੀਂ ਪੁੱਤ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਤੁਮ ਸਰ ਉਹਦਾ ਸਬੂਤ ਦਿਖਾ ਸਰ ਸਾਨੂੰ ਅਸੀਂ ਕੋਰਟ ਵੀ ਦੇਣਾ ਪਬਲਿਕ ਨੂੰ ਦੇਣਾ ਤੁਸੀਂ ਮੈਨੂੰ ਕੋਈ ਟਾਪ ਦਿਓ ਹਾਂ ਹਾਂ ਸਰ ਮਾਤਾ ਦੁੱਖ ਦੇ ਸਰ ਮੈਂ ਸਰ ਮੈਂ ਤਾਂ 60 ਵਜੇ ਵੀ ਆ ਮੈਂ ਤਾਂ ਦਾਈ ਕਹਿੰਦਾ ਪਿੱਛੋਂ ਤਾਂ ਕੰਮ ਹੋ ਜਾਂਦਾ ਚਲੋ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ ਇਹਨਾਂ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸ ਦਿਓ ਸਰ ਲਿਖ ਕੇ ਦੇ ਦਿਓ ਲਿਖ ਕੇ ਦੇ ਦਾਂ ਨਹੀਂ ਪਰ ਇੱਕ ਗੱਲ ਮੈਂ ਇਹ ਕਹਿਣਾ ਚਾਹੁੰਦਾ ਇਹ ਯਾਰ ਬੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਿਆ ਤੁਸੀਂ ਕੇਜਰੀਵਾਲ ਤੋਂ ਕੀ ਸ਼ਰਮ ਹੋਣੀ ਚਾਹੀਦੀ ਹੈ ਯਾਰ ਆਪਣ ਘਰ ਘੜ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਆਰਡਰ ਲੇ ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬੈਠ ਕੇ ਫੈਸਲਾ ਕਰੂਗਾ ਕਿ ਨੂੰ ਅੰਦਰ ਕਰਨਾ ਕਿ ਨੂੰ ਪੰਜਾਬ ਕਰਨਾ ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ ਨਾਲੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਇਹ ਪ੍ਰਵਾਹ ਨਹੀਂ ਕਰਦੀ ਬਾਹਰ ਲੈਂਦਾ ਤੁਸੀਂ ਤੁਸੀਂ ਆਪ ਸਿੱਖੋ ਯਾਰ ਜਿਹਨਾਂ ਲੋਕਾਂ ਦਾ ਜਾਣ ਦੋ ਅਸੀਂ ਅਸੀਂ ਸਰ ਜਿਹੜਾ ਰੂਲ ਆ ਸਰ ਜੀ ਉਹਨੂੰ ਸਾਨੂੰ ਆਰਡਰਸ ਆ ਸਰ ਦਾ ਰੂਲ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਰਿਟਰ ਦੇ ਦਿੰਦੇ ਨਹੀਂ ਯਾਰ ਹੱਦ ਹੋ ਗਈ ਸਰ ਸਾਨੂੰ ਰਿਟਰ ਦੇ ਵੀ ਧਨਵਾ ਦਿਓ ਸਰ ਨਹੀਂ ਦੇ ਦਿਆ ਆਹ ਮੈਂ ਤੁਹਾਨੂੰ ਰਿਟਰ ਸਰ ਦੇ ਦਿਆ ਆਹ ਅਗਲਾ ਗੁਰੂ ਘਰ ਚੱਲਦਾ ਆ ਸਰ ਆਰਡਰ ਐਸਾ ਮੈਂ ਵੀਡੀਓ ਸਾਹਮਣੇ ਕਰ ਰਿਹਾ ਵੀ ਆਰਡਰ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਖਾਲੇ ਸਾਹਿਬ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਸਟ ਚਲਾ ਰਿਹਾ ਸਰ ਉਹਨੂੰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪੇਸ਼ੀ ਹੈ ਸਰ ਨਹੀਂ ਮੈਂ ਤਾਂ ਉੱਥੇ ਜਾਣਾ ਹੀ ਨਹੀਂ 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 ਸਰ ਸਾਡੇ ਤਾਂ ਕਿਹੜੇ ਤੁਸੀ ਇੱਕ ਘੰਟਾ ਰੁਕ ਜਾਓ ਤੁਸੀਂ ਬੀਜ਼ਨਸ ਸਰ ਕੋਈ ਨਹੀਂ ਸਾਨੂੰ ਸਰ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਟ ਕਰੋ ਅਜੀ ਤੁਹਾਨੂੰ ਇੱਕ ਘੰਟੇ ਬੀਤਣ ਲਈ ਨਹੀਂ ਮੈਨੂੰ ਇੱਕ ਘੰਟਾ ਲੱਗਦਾ ਸਰ ਤੁਹਾਨੂੰ ਆਰਡਰ ਕਿਦਾ ਹੈ ਸਾਨੂੰ ਅਟੈਸਟਿਟਰੀ ਗਲੀ ਫਰਮ ਮਾਈ ਡਿਪਾਰਟਮੈਂਟ ਸਰ ਡਿਪਾਰਟਮੈਂਟ ਆਰਡਰ ਦਿਖਾਓ ਡਿਪਾਰਟਮੈਂਟ ਨਹੀਂ ਨਹੀਂ ਇਹ ਤਾਂ ਮੈਨੂੰ ਹਾਲ ਨਾ ਕਿਹਦੇ ਨਹੀਂ ਡਿਪਾਰਟਮੈਂਟ ਕਿਹੜੇ ਅਫਸਰ ਦਾ ਆਇਆ ਮੈਨੂੰ ਇਹਨਾਂ ਦੱਸੋ ਕਿਹੜੇ ਅਫਸਰ ਦਾ ਹੈ ਸਰ ਜੋ ਮੇਰੇ ਸੀਨੀਅਰ ਨੇ ਸਰ ਨਹੀਂ ਦੱਸਦੇ ਮੈਨੂੰ ਹੁਣ ਮੇਰੇ ਹਣੇ ਮੇਰੇ ਸੀਨੀਅਰ ਦਾ ਨਹੀਂ ਲੇਕਿਨ ਸੀਨੀਅਰ ਦਾ ਨਾਮ ਤੇ ਛੋਟਾ ਹੋਣਾ ਹੈ ਕੇਜਰੀਵਾਲੀ ਐ ਸੀਨੀਅਰ ਮੇਰੇ ਤੋਂ ਸਰ ਮੇਰੇ ਤੋਂ ਡਿਪਾਰਟਮੈਂਟ ਮੇਰੇ ਸਸਪੀ ਜੀ ਨੇ ਮੈਂ ਡੀਆਈਜੀ ਨੇ ਮੇਰੇ ਡੀਜੀਪੀ ਤੱਕ ਸਾਰਾ ਗੱਲ ਕਰਾ ਦੋ ਮੇਰੀ ਐਂਕੋ ਡੀਜੀਪੀ ਨਾਲ ਗੱਲ ਕਰਾਉ ਨੂੰ ਪੁੱਛੋ ਹੁਣ ਆਟਰ ਕੀ ਨੂੰ ਆਇਆ ਕੇਜਰੀਵਾਲ ਤੋਂ ਆਇਆ ਕਿ ਗੱਲ ਕਰਾ ਦੋ ਡੀਜੀਪੀ ਸਾਹਿਬ ਨਾਲ ਤੁਸੀਂ ਥੋੜੀ ਬੇਚਾਨ ਮਗਲਾ ਦੋ ਨਹੀਂ ਖੜੇ ਆ ਇਹ ਗੱਲ ਕਰਾ ਦਿਓ ਖੜੇ ਆ ਸੀ ਕਰਾ ਦੋ ਕਰਾਓ ਜੀ ਕਰਾਓ ਜੇ ਆਰਡਰ ਦਿਖਾ ਦੇ ਜੋ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ ਆਰਡਰ ਦਿਖਾ ਦੇ ਹੋਏਗਾ ਤਾਂ ਰੁਕ ਜਾਂਗੇ ਚੱਕਾ ਪਤਾ ਤਾਂ ਪੇਛਾਨਾ ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਹਾ ਸਾ ਗਰਮੀ ਲੱਗਦੀ ਹੈ ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਹੈ ਕਿਉਂਕਿ ਜਿੰਨਾ ਧੱਕਾ ਮੈਂ ਹੈਰਾਨ ਹੈ ਕਿ ਜਿੰਨਾ ਬਾਹਰਲਾ ਬੰਦਾ ਆ ਕੇ ਕਿੰਨਾ ਸਰਕਾਰ ਚ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਹਾਨੂੰ ਕਿ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ